ਇਹ ਰਸਤਾ ਦੇਖੋ ਨਾ, ਬਾਏ ਰੋਡ ਆ ਰਿਹਾ ਸੀ, ਹੁਣ ਵਾਇਆ ਦੁਬਈ ਘੁੰਮ ਕੇ ਬਾਏ ਸ਼ਿਪ ਆਏਗਾ ਤੇ ਉਸ ਚੀਜ਼ ਦਾ ਖਰਚਾ ਹੀ ਉੱਪਰ ਪਏਗਾ।
ਹੂੰ ਹੂੰ
ਤੁਸੀਂ ਕਿਲੋ ਕੋਈ ਵੀ ਚੀਜ਼ ਹੈ, ਉਹਦੇ ਕੋਸਟਿੰਗ ਦਾ ਸੌ ਰੁਪਏ ਕਿਲੋ ਦਾ ਫਰਕ ਪੈ ਜਾਏਗਾ।
ਹੂੰ
ਹਲੇ ਚਲੋ ਇਸ ਗੱਲ ਬੈਨੀਫਿਟ ਹੈ ਵੀ ਗਰਮੀ ਹੈ, ਇੰਨੀ ਕੋਈ ਸੇਲ ਨਹੀਂ ਹੈ, ਇਸ ਕਰਕੇ ਕੰਮ ਚੱਲ ਰਿਹਾ।
ਹੂੰ ਕੰਮ ਚੱਲਦਾ ਪਿਆ।
ਹਾਂ, ਜੇ ਇਹ ਚੀਜ਼ ਕੋਈ ਸੀਜ਼ਨ ਹੁੰਦੀ ਤਾਂ ਸ਼ਾਇਦ ਆਪਾਂ ਕਹਿੰਦੇ ਵੀ ਸ਼ਾਰਟੇਜ ਹੋ ਜਾਂਦੀ ਉਸ ਚੀਜ਼ ਦੀ।
ਭਾਰਤ Pakistan ਦੇ ਵਿੱਚ ਜਿਸ ਤਰੀਕੇ ਦੇ ਇਸ ਵਕਤ ਹਾਲਾਤ ਬਣੇ ਹੋਏ ਨੇ, ਅਸਰ ਸਾਰੇ ਪਾਸੇ ਪੈ ਰਿਹਾ ਵਾ। ਹਾਲਾਂਕਿ ਦੋਵੇਂ ਮੁਲਕਾਂ ਦੀਆਂ ਸਰਕਾਰਾਂ ਜਿਹੜੀਆਂ ਆਪਣੇ ਪੱਧਰ ਦੇ ਉੱਤੇ ਜਿਹੜੀਆਂ ਕਿ ਉਹ ਬਿਆਨਬਾਜ਼ੀਆਂ ਵੀ ਕਰਦੀਆਂ ਪਈਆਂ, ਪਰ ਜਿਸ ਤਰੀਕੇ ਦੇ ਨਾਲ ਪਹਿਲਗਾਮ ਦੇ ਵਿੱਚ ਜੋ ਅਟੈਕ ਹੋਇਆ, ਉਸ ਤੋਂ ਬਾਅਦ ਹਾਲਾਤ ਜਿਹੜੇ ਨੇ ਕਿ ਜਿਸ ਤਰੀਕੇ ਨਾਲ ਪੂਰੇ ਦੇਸ਼ 'ਚ ਚੱਲਦੇ ਪਏ ਨੇ। ਤੇ ਹੁਣ ਅਹਿਮ ਇੱਕ ਤੁਹਾਨੂੰ ਹੋਰ ਰਿਪੋਰਟ ਦਿਖਾਉਣ ਲੱਗਿਆ ਕਿ ਇਹ ਸਾਰੀਆਂ ਗੱਲਾਂ ਦਾ ਜਿਹੜਾ ਅਸਰ ਹੁਣ ਰਸੋਈ ਘਰ ਤੇ ਵੀ ਦਿਸਣਾ ਸ਼ੁਰੂ ਹੋਇਆ। ਇਸ ਵਕਤ ਮੈਂ ਪ੍ਰਤਾਪ ਸਿੰਘ ਹੋਰਾਂ ਦੀ ਦੁਕਾਨ ਤੇ ਮੌਜੂਦ ਹਾਂ। ਬਹੁਤ ਪੁਰਾਣੀ ਦੁਕਾਨ ਹੈ ਮੰਡੀ ਫੈਂਟਨਗੰਜ ਦੇ ਵਿੱਚ। ਸਪਨਦੀਪ ਸਿੰਘ ਮੇਰੇ ਨਾਲ ਇਸ ਵਕਤ ਮੌਜੂਦ ਹੈ। ਸਵਾਗਤ ਹੈ PTC News ਤੇ।
ਚਲੋ, thank you ਜੀ।
ਰੇਟ ਦਾ ਜੇ ਮੈਂ ਓਵਰਆਲ ਗੱਲ ਕਰਾਂ ਤੇ ਡਰਾਈ ਫਰੂਟ ਦਾ ਸਭ ਤੋਂ ਪਹਿਲਾਂ ਜ਼ਿਕਰ ਆਉਂਦਾ, ਕਿਉਂਕਿ ਸਰਹੱਦ ਪਾਰ ਤੋਂ ਆਉਂਦਾ, ਅਫਗਾਨਿਸਤਾਨ ਤੋਂ ਬਹੁਤ ਸਾਰਾ ਜਿਹੜਾ ਹੈ ਕਿ ਉਹ ਸਮਾਨ ਆਉਂਦਾ ਹੈ। ਰੇਟ ਦਾ ਕਿੰਨਾ ਕੁ ਫਰਕ ਹੁਣ ਪਿਆ ਤੇ ਮੇਜਰ ਤੌਰ ਤੇ ਸਪਲਾਈ ਚੇਨ ਕਿਸ ਤਰੀਕੇ ਨਾਲ?
ਬੇਸਿਕਲੀ ਜ਼ਿਆਦਾ ਤਾਂ ਦਸ ਪਰਸੈਂਟ ਫਰਕ ਤਾਂ ਪਿਆ ਹੀ ਹੈ। ਟਰਾਂਸਪੋਰਟੇਸ਼ਨ ਦਾ ਹੀ ਜੋ ਕਾਸਟ ਹੈ ਉੱਪਰ ਚੜਿਆ ਵੀ ਰਸਤਾ ਦੇਖੋ ਨਾ, ਬਾਏ ਰੋਡ ਆ ਰਿਹਾ ਸੀ, ਹੁਣ ਵਾਇਆ ਦੁਬਈ ਘੁੰਮ ਕੇ ਬਾਏ ਸ਼ਿਪ ਆਏਗਾ ਤੇ ਉਸ ਚੀਜ਼ ਦਾ ਖਰਚਾ ਹੀ ਉੱਪਰ ਪਏਗਾ।
ਹੂੰ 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 ਹੂੰ
ਬਾਕੀ ਤਾਂ ਚਲੋ ਨਹੀਂ, ਟੈਕਸ ਤਾਂ ਵਗੈਰਾ ਸੇਮ ਹੀ ਹੈ, ਉਹ ਤਾਂ ਕੋਈ ਚੇਂਜਸ ਉਹਦੇ 'ਚ ਨਹੀਂ ਹੈਗੇ।
ਬਿਲਕੁਲ ਠੀਕ ਹੈ, ਬਟ ਟਰਾਂਸਪੋਰਟੇਸ਼ਨ ਜਿਹੜਾ ਹੈ ਤੇ ਟਾਈਮਿੰਗ ਦਾ ਜਿਹੜਾ
ਮੇਨ ਜਿਹੜਾ ਬੇਸਿਕਲੀ ਜਿਹੜਾ ਟਰਾਂਸਪੋਰਟੇਸ਼ਨ ਦਾ ਬੇਸ, ਟਾਈਮਿੰਗ ਦਾ ਫਰਕ ਹੈ। ਟਾਈਮਿੰਗ ਦਾ ਚਲੋ ਜਿਹੜਾ ਦਸ ਬਾਰਾਂ ਦਿਨ ਦਾ ਗੈਪ ਹੈ, ਉਹ ਜ਼ਰੂਰ ਪਏਗਾ, ਥੋੜ੍ਹਾ ਸਮਾਨ ਵੀ ਲੇਟ ਆਏਗਾ ਤੇ ਟੈਕ ਖਰਚਾ ਵੀ ਉੱਪਰ ਪਏਗਾ ਜੀ।
ਹੂੰ ਇੱਕ ਮੈਂ ਹੋਰ ਵੀ ਚੀਜ਼ ਸਮਝਣੀ ਚਾਹਾਂਗਾ ਕਿ ਮੁੱਖ ਤੌਰ ਤੇ ਜਿਹੜੀਆਂ ਅਫਗਾਨਿਸਤਾਨ ਤੋਂ ਚੀਜ਼ਾਂ ਆਉਂਦੀਆਂ, ਉਹ ਆਈਟਮਸ ਕਿਹੜੀਆਂ ਨੇ? ਥੋੜਾ ਰੇਟ ਦਾ ਮੈਨੂੰ ਨਾਲ ਤੁਸੀਂ ਬਰੀਫਿੰਗ ਕਰ ਦਿਓ ਤਾਂ ਕਿ ਜਿਹੜੇ ਦਰਸ਼ਕ ਇਸ ਵਕਤ ਦੇਖਦੇ ਨੇ।
ਆ ਦੇਖੋ ਜੀ, ਬੇਸਿਕਲੀ ਤਾਂ ਜਿਹੜੀ ਅਹ, ਇੱਕ ਤਾਂ ਗੁਰਬੰਦੀ ਗਿਰੀ ਆਉਂਦੀ ਹੈ, ਜਿਹਨੂੰ ਆਪਾਂ ਆਇਲ ਵਾਲੀ ਕਹਿ ਦਿੰਦੇ ਆ, ਉਹ ਉੱਧਰੋਂ ਆਉਂਦੀ ਹੈ।
ਹੂੰ ਹੂੰ
ਫਿਗ ਹੈ, ਅੰਜੀਰ ਹੈ, ਉਹ ਉੱਧਰੋਂ ਆਉਂਦੀ ਹੈ। ਕਿਸ਼ਮਿਸ਼ ਆਉਂਦੀ ਹੈ ਉੱਧਰੋਂ, ਪਲਮ ਆਉਂਦੇ ਆ ਉੱਧਰੋਂ, ਇੱਕ ਬਲੈਕ ਜੀਰਾ ਹੈ, ਮਤਲਬ
ਹੂੰ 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 ਕਿਸ਼ਮਿਸ਼ ਹੋ ਗਿਆ, ਪਿਸਤਾ ਹੋ ਗਿਆ।
ਪਿਸਤਾ ਹੋ ਗਿਆ, ਹਾਂ, ਪਿਸਤਾ ਵੀ ਜਿੱਦਾਂ ਮਤਲਬ ਉੱਧਰੋਂ ਵੀ ਉਹ ਆਉਂਦਾ ਉੱਧਰੋਂ। ਇਹ ਮਤਲਬ ਤੁਸੀਂ ਕਹ ਲਓ ਕੋਈ ਵੀ ਚੀਜ਼ ਹੈ, ਉਹਦੇ ਕੋਸਟਿੰਗ ਦਾ ਸੌ ਰੁਪਏ ਕਿਲੋ ਦਾ ਫਰਕ ਪੈ ਜਾਏਗਾ,
ਹੂੰ ਹੂੰ ਸੌ ਰੁਪਏ ਕਿਲੋ ਦਾ ਫਰਕ ਪੈ ਚੁੱਕਾ ਹੋਇਆ।
ਮਤਲਬ ਪੈ ਜਾਏਗਾ, ਮਤਲਬ ਹੌਲੀ ਹੌਲੀ ਕਰਕੇ ਪੈ ਰਿਹਾ, ਡੇ ਬਾਈ ਡੇ। ਜਿਹਦੇ ਕੋਲੋਂ ਸਮਾਨ ਜਿੰਨਾ ਕੁ ਆ ਰਿਹਾ, ਉਸ ਜਿੰਨਾ ਫਰਕ ਪੈ ਰਿਹਾ।
ਹੂੰ ਕਿਉਂਕਿ ਪਿਸਤੇ ਦੀ ਜੇ ਗੱਲ ਕਰੀਏ ਤੇ ਗਰਮੀ ਦਾ ਮੌਸਮ ਹੈ, ਆਈਸਕ੍ਰੀਮ 'ਚ ਵੀ ਯੂਜ਼ ਹੁੰਦਾ, ਬਹੁਤ ਸਾਰੀਆਂ ਐਸੀਆਂ ਚੀਜ਼ਾਂ, ਬਰਫੀ 'ਚ ਖਾਸ ਤੌਰ ਤੇ ਯੂਜ਼ ਹੁੰਦਾ। ਫਿਰ
ਹਾਂ, ਦੇਖੋ, ਅੱਜ ਨਹੀਂ ਯੂਜ਼ ਹੋ ਰਿਹਾ, ਇੱਕ ਮੰਥ ਬਾਅਦ ਯੂਜ਼ ਹੋਏਗਾ। ਯੂਜ਼ ਤਾਂ ਹੁੰਦਾ ਹੀ ਹੋ ਹੀ ਰਿਹਾ ਨਾ।
ਬਿਲਕੁਲ ਠੀਕ।
ਆਈਸਕ੍ਰੀਮ ਵੀ ਯੂਜ਼ ਹੋ ਰਿਹਾ ਹੈ ਜਾਂ ਕੋਈ ਬਿਸਕਿਟ ਬਣਦੇ ਆ, ਬਿਸਕਿਟ ਵਿੱਚ ਪਿਸਤਾ ਬਿਸਕਿਟ ਬਣਦੇ ਆ, ਯੂਜ਼ ਤਾਂ ਹੁੰਦਾ ਹੀ ਹੈ ਨਾ ਉਹਦੇ ਵਿੱਚ।
ਹੂੰ ਜੋ ਇਸ ਵਕਤ ਹਾਲਾਤ ਬਣੇ ਹੋਏ ਨੇ ਤੇ ਸਟਾਕ ਦਾ ਵੀ ਖਾਸੀ ਦਿੱਕਤ ਹੁੰਦੀ ਹੋਣੀ ਹੈ, ਮਾਲ ਦਾ ਆਉਣ ਦਾ ਵੀ ਜਿਹੜਾ ਪ੍ਰਬੰਧ ਹੈ।
ਹਾਂ, ਦੇਖੋ, ਉਹ ਤਾਂ ਹਲੇ ਚਲੋ ਇਸ ਗੱਲ ਬੈਨੀਫਿਟ ਹੈ ਵੀ ਗਰਮੀ ਹੈ, ਇੰਨੀ ਕੋਈ ਸੇਲ ਨਹੀਂ ਹੈ, ਇਸ ਕਰਕੇ ਕੰਮ ਚੱਲ ਰਿਹਾ।
ਹੂੰ ਕੰਮ ਚੱਲਦਾ ਪਿਆ।
ਹਾਂ, ਜੇ ਇਹ ਚੀਜ਼ ਕੋਈ ਸੀਜ਼ਨ ਹੁੰਦੀ ਤਾਂ ਸ਼ਾਇਦ ਆਪਾਂ ਕਹਿੰਦੇ ਵੀ ਸ਼ਾਰਟੇਜ ਹੋ ਜਾਂਦੀ ਉਸ ਚੀਜ਼ ਦੀ।
ਹੂੰ
ਗਰਮੀਆਂ ਕਰਕੇ ਚਲੋ ਸ਼ਾਰਟੇਜ ਨਹੀਂ ਹੋ ਰਹੀ, ਰੇਟ ਇੰਕਰੀਜ਼ ਜ਼ਰੂਰ ਹੋ ਰਿਹਾ।
ਮਾਰਕੀਟ ਦੀ ਨੇਚਰ ਕੀ ਕਹਿ ਰਹੀ ਹੈ? ਲੋਕ ਵੀ ਆ ਕੇ ਪੁੱਛਦੇ ਹੋਣਗੇ ਕਿ ਪਰਸੋਂ ਐਲੇ ਲੈ ਲੈ ਕੇ ਗਏ ਸੀਗੇ,
ਹਾਂ ਵੀ ਪਰਸੋਂ ਆਏ, ਪਰਸੋਂ ਇਹ ਲੈ ਕੇ ਗਏ ਸੀਗੇ, ਪਰ ਉਹ ਇਹ ਜਿਹੜਾ ਸ਼ਾਪਕੀਪਰ ਉਹ ਇਹ ਕਹਿੰਦਾ ਕਹਿੰਦਾ ਜਿਹੜਾ ਸਾਡਾ ਸਮਾਨ ਹੀ ਨਹੀਂ ਆਇਆ, ਉਹਨੂੰ ਕੀ
ਸਮਾਨ ਨਹੀਂ ਆਇਆ, ਕਿ ਜੋ ਪਿੱਛੋਂ ਰੇਟ ਆ ਰਿਹਾ ਹੁੰਦਾ ਹੀ ਦੇਣਾ ਮੈਂ।
ਉਹਦੇ ਤੇ ਦੇਣਾ ਹੀ ਹੈ। ਜੇ ਉਹਦੇ ਕੋਲੋਂ ਦਸ ਕਿਲੋ ਜਾਂ ਦੋ ਚਾਰ ਘ- ਇੱਕ ਅੱਧਾ ਘੰਟੇ ਦੇ ਅੰਦਰ ਪਿਆ ਵੀ ਹੋਏਗਾ ਉਹਦੇ, ਕਹਿੰਦਾ ਨੈਕਸਟ ਘੰਟੇ ਤਾਂ ਮੇਰਾ ਮਹਿੰਗਾ ਆ ਹੀ ਰਿਹਾ।
ਹੂੰ ਮੈਂ ਮੈਂ ਘਰ ਮਤਲਬ ਓਵਰਆਲ ਸਾਰੀਆਂ ਚੀਜ਼ਾਂ ਤੇ ਅੱਜ ਨਹੀਂ ਤੇ ਕੱਲ ਅਸਰ ਪੈਣ ਹੀ ਵਾਲਾ।
ਬਿਲਕੁਲ ਹਾਂ, ਪੈਣੀ ਵਾਲਾ ਹੈਗਾ।
ਬਹੁਤ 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 ਸ਼ੁਕਰੀਆ ਗੱਲਬਾਤ।
Thank you.
ਅ, ਸਰਦਾਰ ਸਾਹਿਬ, ਜੋ ਰੇਟ 'ਚ ਵੀ ਫਰਕ ਥੋੜਾ ਪਿਆ ਵਾ, ਜੋ ਅਸਲੀ ਮਾਹੌਲ ਦਾ ਤਣਾਅ ਹੈ, ਅੱਗੇ ਕਦੀ ਵਪਾਰ 'ਚ ਇਸ ਤਰੀਕੇ ਦੀ ਸਥਿਤੀ ਬਣੀ ਸੀਗੀ?
ਨਹੀਂ, ਇਹ ਪਹਿਲੀ ਵਾਰ ਬਣੀ ਹੈ। ਹੈ ਹੋਇਆ ਗਲਤ ਕੰਮ ਹੈ, ਜੋ ਵੀ ਗਲਤ ਕੰਮ ਹੋਇਆ, ਲੇਕਿਨ ਅਸਰ ਲੋਕਾਂ ਤੇ ਪੈ ਰਿਹਾ ਬਹੁਤ ਜ਼ਿਆਦਾ, ਬਹੁਤ ਨੁਕਸਾਨ ਹੋ ਰਿਹਾ।
ਹੂੰ ਹੂੰ ਪੈਨਿਕ ਦੀ ਵੀ ਸਿਚੁਏਸ਼ਨ ਹੋਏਗੀ ਲੋਕਾਂ ਦੇ ਵਿੱਚ?
ਹਾਂ, ਹੋਏਗੀ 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 ਲੋਕੀ।
ਮੈਂ ਕਿਉਂਕਿ ਉਹ ਭਾਜੀ ਨਾਲ ਗੱਲ ਕਰ ਰਿਹਾ ਸੀ, ਉਹ ਕਹਿੰਦੇ ਲੋਕ ਵੀ ਆ ਕੇ ਪੁੱਛਦੇ ਵੀ ਪਿਛਲੀ ਵਾਰੀ ਸਮਾਨ ਕੁਝ ਹੋਰ ਰੇਟ ਤੇ ਲੈ ਕੇ ਗਏ ਆ।
ਹਾਂਜੀ ਹਾਂਜੀ, ਰੇਟ ਵਧੇ ਹੋਏ ਨੇ, ਨੁਕਸਾਨ ਤਾਂ ਹੋਏਗਾ ਹੀ, ਨੁਕਸਾਨ ਤਾਂ ਲੋਕਾਂ ਦਾ ਹੋ ਰਿਹਾ ਬਹੁਤ।
ਲੋਕਾਂ ਨਾਲ ਵੀ ਇਸ ਵਕਤ ਜਿਹੜੀ ਹੈ ਕਿ ਉਹ ਗੱਲਬਾਤ ਕਰਨ ਦੀ ਜ਼ਰੂਰ ਕੋਸ਼ਿਸ਼ ਕਰਾਂਗੇ ਕਿ ਲੋਕਾਂ ਦਾ ਜਿਹੜਾ ਹੈ ਕਿ ਓਵਰਆਲ ਇਸ ਸਾਰੀ ਗੱਲ ਦੇ ਉੱਤੇ ਕੀ ਵਿਊ ਪੁਆਇੰਟ ਹੈ। ਪਰ ਮੈਂ ਤੁਹਾਨੂੰ ਦੱਸ ਦਿਆਂ ਕਿ ਮੋਟੇ ਤੌਰ ਤੇ ਜੋ ਇਸ ਵਕਤ ਦੀ ਸਥਿਤੀ ਮਾਰਕੀਟ ਦੀ ਵੀ ਹੈ, ਹਾਲਾਂਕਿ ਜੋ ਖਬਰਾਂ ਵੀ ਨਿਕਲ ਕੇ ਸਾਹਮਣੇ ਆਈਆਂ, ਮੰਡੀ ਫੈਂਟਨਗੰਜ 'ਚ ਅੱਜ ਇਸ ਵਕਤ ਮੈਂ ਮੌਜੂਦ ਆ। ਇਹ ਬਹੁਤ ਮਸ਼ਹੂਰ ਤੇ ਪੁਰਾਣੀ ਜਿਹੜੀ ਹੈ ਕਿ ਉਹ ਮੰਡੀ ਦੱਸੀ ਜਾਂਦੀ ਹੈ। ਡਰਾਈ ਫਰੂਟ ਦਾ ਖਾਸ ਤੌਰ ਤੇ ਜ਼ਿਕਰ ਇੱਥੇ ਤਾਂ ਹੋਇਆ ਕਿਉਂਕਿ ਅਫਗਾਨਿਸਤਾਨ ਤੋਂ ਬਹੁਤ ਸਾਰਾ ਐਸਾ ਸਮਾਨ ਹੈ ਕਿ ਜੋ ਕਿ ਉਧਰੋਂ ਇੰਪੋਰਟ ਹੋ ਕੇ ਇਸ ਪਾਸਿਓਂ ਆਂਦਾ ਵੈ, ਜਿਹਦੇ ਚ ਡਰਾਈ ਫਰੂਟ ਦਾ ਮੋਟੇ ਤੌਰ ਤੇ ਜ਼ਿਕਰ ਹੁੰਦਾ ਵੈ, ਤੇ ਲੋਕਾਂ 'ਚ ਵੀ ਜਿਹੜਾ ਹੈ ਕਿ ਉਹ ਕਿਤੇ ਨਾ ਕਿਤੇ ਥੋੜਾ ਬਹੁਤ ਪੈਨਿਕ ਦਾ ਜਿਹੜਾ ਕਿ ਜ਼ਰੂਰ ਮਾਹੌਲ ਹੈ। ਸਰਦਾਰ ਸਾਹਿਬ ਨੇ ਜਿਸ ਤਰੀਕੇ ਨਾਲ ਜ਼ਿਕਰ ਕੀਤਾ ਉਹ ਇਹਨਾਂ ਨੇ ਗੱਲ ਆਖੀ ਹੈ ਕਿ ਪਿਸਤਾ ਹੋ ਗਿਆ, ਚਾਹੇ ਅਸੀਂ ਬਦਾਮ ਦੀ ਗੱਲ ਕਰੀਏ, ਅੰਜੀਰ ਦੀ ਗੱਲ ਕਰੀਏ, ਕਾਲੇ ਜੀਰੇ ਦੀ ਗੱਲ ਕਰੀਏ, ਬਹੁਤ ਸਾਰੀਆਂ ਐਸੀਆਂ ਵਸਤੂਆਂ ਨੇ, ਬਹੁਤ ਚੀਜ਼ਾਂ ਨੇ ਜਿਹੜੀਆਂ ਉਧਰੋਂ ਇੱਧਰ ਆਉਂਦੀਆਂ ਨੇ, ਪਰ ਟਰਾਂਸਪੋਰਟ ਦੀ ਜਿਹੜੀ ਹੈ ਕਿ ਦਿੱਕਤ ਹੋਣ ਕਰਕੇ, ਕਿਉਂਕਿ ਖਬਰਾਂ ਨਸ਼ਰ ਹੁਣ ਇਹ ਵੀ ਹੋ ਰਹੀਆਂ ਨੇ ਕਿ ਜੋ ਲੋਕ ਵਾਪਸ ਆਪਣੇ ਵਤਨ ਜਾਣਾ ਚਾਹੁੰਦੇ ਨੇ, Pakistan ਵੱਲੋਂ ਉਹਨਾਂ ਨੂੰ ਵਾਪਸ ਨਹੀਂ ਲਿਆ ਜਾਂਦਾ ਪਿਆ। ਇਹ ਖਾਸੀਆਂ ਸਾਰੀਆਂ ਜੋ ਸਥਿਤੀਆਂ ਨੇ, ਆਉਣ ਵਾਲੇ ਦਿਨਾਂ ਦੇ ਉੱਤੇ ਜ਼ਰੂਰ ਜਿਹੜਾ ਕਿ ਰਸੋਈ ਘਰ ਤੇ ਵੀ ਅਸਰ ਪਾਉਣਗੀਆਂ ਤੇ ਜਿਹਦਾ ਅਸਰ ਹੁਣ ਤੋਂ ਹੀ ਜਿਹੜਾ ਉਹ ਪੈਣਾ ਸ਼ੁਰੂ ਹੋ ਗਿਆ ਹੋਇਆ। ਮੇਰੇ ਕੈਮਰਾ ਪਰਸਨ ਜਗਰੂਪ ਦੇ ਨਾਲ ਮੈਨੂੰ ਪ੍ਰਭਮੀਤ ਸਿੰਘ ਨੂੰ ਦਿਓ ਇਜਾਜ਼ਤ, ਧੰਨਵਾਦ।